ਪੰਜਾਬੀ ਹਾਂ, ਜਿੱਧਰ ਨੂੰ ਪੈ ਗਏ ਪੈ ਗਏ। ਤੇ ਹੁਣ ਦੋ ਕੰਮਾਂ ਨੂੰ ਪਏ ਹੋਏ ਆ, ਇੱਕ ਤਾਂ ਨਸ਼ਿਆਂ ਵਿਰੁੱਧ ਤੇ ਇੱਕ ਸਿੱਖਿਆ ਕ੍ਰਾਂਤੀ ਵਾਸਤੇ, ਦੋ ਕੰਮਾਂ ਨੂੰ ਪਏ ਹੋਏ ਆ।
ਇਸੇ ਕਰਕੇ ਤਾਂ ਇਹਨੂੰ ਅਸੀਂ ਯੁੱਧ ਦੇ ਤੌਰ ਦੇ ਉੱਤੇ ਲੈ ਰਹੇ ਹਾਂ ਨਾ ਕਿ ਹਰ ਪੱਖੋਂ, ਹਰ ਪਾਸੇ ਤੋਂ, ਹਰ ਡਿਫਰੈਂਟ ਐਂਗਲ ਤੋਂ ਜਿਹੜੀ ਇਹ ਲੜਾਈ ਲੜਨੀ ਆ।
ਜੀ।
ਇਹ ਨਹੀਂ ਆ ਕਿ ਅਸੀਂ ਨੰਬਰ ਬਣਾਉਣੇ ਨੇ ਇਸ ਪੱਖੋਂ ਕਿ ਜੀ ਇੰਨਾ ਫੜਿਆ ਗਿਆ ਜੀ, ਇੰਨੇ ਬੰਦੇ ਜਿਹੜੇ ਜੇਲ੍ਹਾਂ ਦੇ ਵਿੱਚ ਚਲੇ ਗਏ ਤੇ ਨਸ਼ਾ ਖਤਮ ਹੋ ਗਿਆ।
ਹੂੰ।
ਨਹੀਂ, ਉਹ ਨਹੀਂ, ਇਸ ਤਰ੍ਹਾਂ ਨਹੀਂ ਜਿਹੜਾ ਜੀ ਉਹ ਹੋਣਾ।
ਹੂੰ।
ਇਹ ਕੋਸ਼ਿਸ਼ਾਂ ਪਹਿਲਾਂ ਜਿਹੜੀਆਂ ਉਹ ਫੇਲ ਹੋਈਆਂ ਨੇ।
ਜੀ।
ਇਸੇ ਕਰਕੇ ਚਾਰ ਚਫੇਰੇ ਤੋਂ ਇਹ ਜਿਹੜਾ ਮੁਹਿੰਮ ਜਿਹੜੀ ਹੁਣ ਚੱਲ ਰਹੀ ਹੈ, ਇਹ ਲੋਕਾਂ ਦੇ ਵਿੱਚ ਅਵੇਅਰਨੈਸ ਦੇ ਵਾਸਤੇ ਆ।
ਹੂੰ।
ਇਹਦੇ ਵਿੱਚ ਮੈਂ ਇੱਕੋ ਗੱਲ ਜਿਹੜੀ ਉਹ ਕਹਿੰਦਾ ਹੁੰਦਾ ਕਿ ਜਿਹਨੇ ਇੱਕੋ ਲਾਈਨ ਖਿੱਚ ਲਈ, It means ਕਿ ਜ਼ਿੰਦਗੀ ਦੀ ਲਾਈਨ ਜਿਹੜੀ ਆ ਉਹਦੇ ਪੈਰਾਂ ਹੇਠੋਂ ਖਿੱਚੀ ਗਈ, ਕਿਉਂਕਿ ਇਹ ਵਨ ਵੇ ਟ੍ਰੈਫਿਕ ਹੈ।
ਹੂੰ। ਜੀ। ਹੂੰ।
ਇਹਦੇ ਵਿੱਚ ਤੁਸੀਂ ਆ ਸਕਦੇ ਹੋ, ਇਹਦੇ ਵਿੱਚੋਂ ਜਿਹੜਾ ਨਿਕਲਣਾ ਬੜਾ ਔਖਾ। ਪਿੰਡਾਂ ਦੇ ਵਿੱਚ ਜਾ ਕੇ, ਕਸਬਿਆਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ, ਪਿੰਡਾਂ ਤੋਂ ਸ਼ੁਰੂ ਕਰਾਂਗੇ ਕਿ ਅਸੀਂ ਹਰ ਪਿੰਡ ਦੇ ਦਰਵਾਜ਼ੇ ਦੀ, ਹਰ ਘਰ ਦੇ ਦਰਵਾਜ਼ੇ ਨੂੰ ਨੌਕ ਕਰਨਾ ਚਾਹੁੰਦੇ ਹਾਂ।
ਜੀ। ਜੀ। ਜੀ।
ਉਹਦੇ ਵਿੱਚ ਅਸੀਂ ਮਾਪਿਆਂ ਨੂੰ ਨਾਲ ਲੈ ਕੇ ਤੇ ਨੌਜਵਾਨਾਂ ਨੂੰ, ਧੀਆਂ ਪੁੱਤਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਨਸ਼ਾ ਜਿਹੜਾ ਉਹ ਕਿੰਨਾ ਖਤਰਨਾਕ ਹੈ।
ਹੂੰ।
ਜੇ ਉਹਨਾਂ ਦੇ ਪਿੰਡ 'ਚ ਆਇਆ ਤੇ ਉਹਨਾਂ ਨੇ ਕੀ ਕਰਨਾ, ਜੇ ਨਹੀਂ ਆਇਆ ਤੇ ਫਿਰ ਉਹਨੂੰ ਰੋਕ ਕੇ ਕਿਵੇਂ ਰੱਖਣਾ।
ਜੀ। ਹੂੰ।
ਇਉਂ ਨਹੀਂ ਹੈ ਕਿ ਜੇ ਕਿਸੇ ਦੇ ਘਰੇ ਨਸ਼ਾ ਨਹੀਂ ਆਇਆ ਤੇ ਉਹਦੇ ਆਉਣਾ ਨਹੀਂਗਾ, ਕਿਉਂਕਿ ਜਦੋਂ ਕਿਸੇ ਚੀਜ਼ ਦੀ ਈਜ਼ੀ ਅਵੇਲੇਬਿਲਿਟੀ ਹੁੰਦੀ ਹੈ ਫਿਰ ਉਹ ਅਕਸਰ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਉਸ ਪਾਸੇ ਵੱਲ ਨੂੰ ਚਲੀ ਜਾਂਦੀ ਆ।
ਹੂੰ। ਜੀ।
ਹਾਲਾਂਕਿ ਹੁਣ ਈਜ਼ੀ ਅਵੇਲੇਬਿਲਿਟੀ ਰਹੀ ਨਹੀਂ ਆ Punjab ਦੇ ਵਿੱਚ, ਪਰ ਰਹੀ ਆ।
ਜੀ, ਬਿਲਕੁਲ। ਹੂੰ।
2 ਦਹਾਕੇ ਹੋ ਗਏ Punjab ਨੂੰ ਜਿਹੜਾ ਉਹ ਭੁਗਤਦਿਆਂ।
ਕੱਲ੍ਹ ਦੀ ਇੱਕ ਰਿਪੋਰਟ ਸੀਗੀ, Punjab ਪੁਲਿਸ ਦੀ ਇੱਕ ਰਿਪੋਰਟ ਸੀ, ਜਿਹਦੇ ਵਿੱਚ ਉਹਨਾਂ ਨੇ ਮਾਰਚ ਮਹੀਨੇ ਦਾ ਜਿਹੜਾ ਡੇਟਾ ਉਹ ਸ਼ੇਅਰ ਕੀਤਾ ਸੀ ਕਿ ਇਕੱਲੇ ਮਾਰਚ ਦੇ ਮਹੀਨੇ ਦੇ ਵਿੱਚ Punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ 407 ਜਿਹੜੀ ਨਸ਼ਾ ਤਸਕਰਾਂ ਔਰਤਾਂ ਫੜੀਆਂ ਗਈਆਂ। ਕਿਸ ਪਾਸੇ ਨੂੰ ਜਾ ਰਿਹਾ ਸਾਡਾ ਸਮਾਜ? ਔਰ ਗੱਲ ਇੱਥੇ ਇਹ ਵੀ ਹੈ ਕਿ ਚੈਲੰਜ ਹੀ ਕਹਿ ਸਕਦੇ ਹਾਂ ਕਿ ਜਿਹੜਾ ਨਸ਼ਾ ਔਰਤਾਂ ਜੁੜੀਆਂ ਨੇ ਉਹਨਾਂ ਤੇ ਸ਼ੱਕ ਨਹੀਂ ਕੀਤਾ ਜਾਂਦਾ, ਈਜ਼ੀਲੀ ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾਉਂਦੀਆਂ ਨੇ।
ਜੜ੍ਹ ਜਿਹੜੀ ਕੀ ਆ ਉਹ ਨਸ਼ੇ ਨੇ, ਜਿਹੜਾ ਇਹ ਚਿੱਟਾ ਜਾਂ ਜਿਹਨੂੰ ਜੋ ਵੀ ਕਹਿੰਦੇ ਨੇ।
ਹੂੰ। ਜੀ।
ਜਦੋਂ ਜੜ੍ਹ ਫੜੀ ਗਈ, ਜਿਹੜਾ ਉਹ ਨਸ਼ਾ ਜਿਹੜਾ ਉਹਦੇ ਖਾਤਮੇ ਵੱਲ ਨੂੰ ਤੁਰ ਪਿਆ, ਤੁਸੀਂ ਦੇਖਣਾ ਹਰੇਕ ਚੀਜ਼ ਦੇ ਉੱਤੇ ਜਿਹੜਾ ਉਹ ਕੰਟਰੋਲ ਹੋਣਾ ਸ਼ੁਰੂ ਹੋ ਜਾਊਗਾ।
ਹੂੰ।
ਪਰ ਫਿਕਰਮੰਦੀ ਵਾਲੀਆਂ ਜਿਹੜੀਆਂ ਉਹ ਗੱਲਾਂ ਨੇ, ਓਵਰਨਾਈਟ ਨਹੀਂ ਹੋਣਾ।
ਇਹ ਗੱਲਾਂ ਨੇ।
ਮੈਂ ਇਹ ਵੀ ਸਿੱਧੀ ਜਿਹੀ ਗੱਲ ਕਹਾਂ ਕਿ ਆਪਾਂ ਕਹੀਏ ਕਿ ਹਾਂ ਜੀ ਅੱਜ ਕੀ ਵਾਰ ਹੋ ਗਿਆ ਤੇ ਕਿਸ ਦਿਨ ਤੱਕ, ਕਿਸ ਤਰੀਕ ਤੱਕ ਜਿਹੜਾ ਜੀ ਇਹ ਸਾਰਾ ਕੁਝ ਖਤਮ ਹੋ ਜਾਊਗਾ, ਇਹ ਪੋਸੀਬਲ ਨਹੀਂਗਾ।
ਜੀ, ਜੀ। ਹੂੰ। ਇਹ ਨਹੀਂ ਹੈ।
It takes time.
ਹੂੰ।
ਪਰ ਇੱਕ ਗੱਲ ਜਿਹੜੀ ਉਹ ਪੱਕੀ ਹੈ ਕਿ ਅਸੀਂ ਇਸ ਚੀਜ਼ ਦੇ ਵਾਸਤੇ ਕਮਿਟਡ ਹੈ ਕਿ ਇੱਕ ਦਿਨ ਵੀ, ਇੱਕ ਘੰਟਾ ਵੀ, ਇੱਕ ਮਿੰਟ ਵੀ ਬੈਠਾਂਗੇ ਨਹੀਂ ਜਦੋਂ ਤੱਕ ਇਹਦੀਆਂ ਜੜ੍ਹਾਂ ਨਹੀਂ ਪੱਟ ਦਿੰਦੇ।
ਹੂੰ। ਹੂੰ।
ਕੋਈ ਨਹੀਂ, ਮੇਰੇ ਗੁਆਂਢੀ ਦਾ ਮੁੰਡਾ ਨਸ਼ਾ ਕਰਦਾ, ਮੇਰਾ ਮੁੰਡਾ ਨਸ਼ਾ ਨਹੀਂ ਕਰਦਾ, ਮੇਰੇ ਬੱਚੇ ਨਸ਼ਾ ਨਹੀਂ ਕਰਦੇ, ਮੇਰਾ ਬੇਟਾ ਨਸ਼ਾ ਨਹੀਂ ਕਰਦਾ, ਮੇਰੀ ਬੇਟੀ ਨਸ਼ਾ ਨਹੀਂ ਕਰਦੀ।
ਹੂੰ। ਜੀ। ਹੂੰ।
ਪਰ ਮੈਂ ਇਸ ਪੱਖੋਂ ਅਵੇਸਲਾ ਨਹੀਂ ਹੋ ਸਕਦਾ ਕਿ ਮੇਰੇ ਘਰੇ ਨਸ਼ਾ ਨਹੀਂ ਆਇਆ ਤੇ ਮੈਂ ਇਹਦੇ ਵਾਸਤੇ ਫਿਕਰਮੰਦ ਨਹੀਂ ਹਾਂ।
ਜੀ।
ਮੇਰੀ ਸੁਸਾਇਟੀ ਦੇ ਵਿੱਚ ਹੈ, ਮੇਰੇ ਜੇ ਰਾਜ ਦੇ ਵਿੱਚ ਹੈ, ਮੈਨੂੰ ਤਾਂ ਵੀ ਜਿਹੜਾ ਉਹ ਫਿਕਰਮੰਦ ਹੋਣਾ ਪਊਗਾ।
ਹੂੰ।
ਕਈ ਲੋਕ ਸੋਚਦੇ ਆ ਕਿ ਇਹ ਟਾਈਮ ਕਿਉਂ ਲੱਗ ਰਿਹਾ, ਇਹਨੂੰ ਲਗਭਗ 2 ਦਹਾਕੇ ਲੱਗ ਗਏ ਇਸ ਜਾਲ ਨੂੰ, ਉਹਨਾਂ ਦਾ ਜਿਹੜਾ ਉਹਨਾਂ ਨੇ ਬੁਣਿਆ ਉਸ ਜਾਲ ਨੂੰ, ਇਹਨੂੰ ਖਤਮ ਕਰਦਿਆਂ ਕਰਦਿਆਂ ਜਿਹੜਾ ਜੋ ਸਮਾਂ ਲੱਗ ਰਿਹਾ।
ਜੀ
ਪਰ ਇੱਕ ਗੱਲ ਜ਼ਰੂਰ ਹੈ ਜੀ ਕਿ ਸਰਕਾਰ ਇਸ ਗੱਲ ਦੇ ਵਾਸਤੇ 100% ਜਿਹੜੀ ਉਹ ਕਮਿਟਡ ਹੈ ਕਿ ਹੁਣ ਅਸੀਂ ਇਸ ਜਾਲ ਨੂੰ ਜਿਹੜਾ ਉਹ ਤੋੜ ਕੇ ਸਾਹ ਲਵਾਂਗੇ।
ਜੀ। ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਅੱਜ ਤੁਹਾਡੇ ਰੂਬਰੂ ਇੱਕ ਅਜਿਹੀ ਸ਼ਖਸੀਅਤ ਨੂੰ ਕਰਾਂਗੇ ਜੋ ਆਪਣੀ ਬੇਬਾਕੀ ਕਰਕੇ ਜਾਣੇ ਜਾਂਦੇ ਨੇ। ਉਹਨਾਂ ਨੇ ਜਰਨਲਿਜ਼ਮ ਦਾ ਇੱਕ ਬਹੁਤ ਹੀ ਅੱਛਾ ਐਕਸਪੀਰੀਅੰਸ ਉਹਨਾਂ ਕੋਲੇ, ਤਜਰਬਾ ਹੈ ਔਰ ਉਸ ਤਜਰਬੇ ਦੇ ਵਿੱਚ ਉਹਨਾਂ ਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ, ਮੁੱਦਾ ਚਾਹੇ ਕੋਈ ਵੀ ਹੋਵੇ। ਤੇ ਹੁਣ ਜੋ ਨਸ਼ਿਆਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਹੈ ਜਿਹੜੀ ਵਿੱਢੀ ਗਈ ਹੈ, ਬਹੁਤ ਜ਼ਿਆਦਾ ਸ਼ਲਾਘਾਯੋਗ ਵੀ ਹੈ। ਲੋਕਾਂ ਦੇ ਵੱਲੋਂ ਉਸ ਮੁਹਿੰਮ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ ਤੇ ਉਸ ਮੁਹਿੰਮ ਨਾਲ ਵੀ ਇਹ ਜੁੜੇ ਨੇ, ਸਾਡੇ ਨਾਲ ਜੁੜੇ ਨੇ Baltej Singh Pannu ਸਰ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Sir.
Thank you.
ਜਿਹੜੀ ਮੁਹਿੰਮ ਹੈ, ਪਹਿਲਾਂ ਤਾਂ ਆਪਾਂ ਇਹਦੇ ਤੇ ਹੀ ਗੱਲ ਕਰ ਰਹੇ ਹਾਂ ਕਿ ਇਹਦਾ ਰੋਡ ਮੈਪ ਕੀ ਹੋਏਗਾ, ਕਿਸ ਤਰ੍ਹਾਂ ਇਹ ਕੰਮ ਕਰੇਗੀ?
ਦੇਖੋ, ਇੱਕ Punjab ਸਰਕਾਰ ਨੇ ਸ਼ੁਰੂ ਕੀਤਾ Yudh Nashya Virudh.
ਜੀ।
ਉਹਦੇ ਵਿੱਚ ਪੁਲਿਸ ਇੱਕ ਜਿਹੜਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਇੱਕ ਕੰਮ ਕਰ ਰਿਹਾ, ਇਹ ਉਹਦਾ ਪਾਰਟ ਹੀ ਹੈ, ਇਹ ਉਹਦਾ ਅਗਲਾ ਫੇਜ਼ ਹੈ ਕਿਸਮ ਦੇ ਨਾਲ, ਕਿਉਂਕਿ ਇੱਕ ਤਾਂ ਉਹ ਕਰ ਰਹੇ ਨੇ ਜਿਹੜੀ ਫੋਰਸ ਫੜ ਰਹੀ ਹੈ, ਸਮਗਲਰਾਂ ਨੂੰ ਫੜ ਰਹੀ ਹੈ, ਜਿਹੜੇ ਆਦੀ ਨੇ ਨਸ਼ੇ ਦੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਲਿਜਾਇਆ ਜਾ ਰਿਹਾ।
ਹੂੰ ਜੀ ਜੀ ਜੀ। ਹੂੰ ਜੀ।
ਅਸੀਂ ਇਹਦੇ ਵਿੱਚ ਇਹ ਜਿਹੜੀ ਨਸ਼ਾ ਮੁਕਤੀ ਮੰਚ ਹੈ ਜਿਹੜਾ ਜਾਂ ਇਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਕਸਬਿਆਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ, ਪਿੰਡਾਂ ਤੋਂ ਸ਼ੁਰੂ ਕਰਾਂਗੇ ਕਿ ਅਸੀਂ ਹਰ ਪਿੰਡ ਦੇ ਦਰਵਾਜ਼ੇ ਦੀ, ਹਰ ਘਰ ਦੇ ਦਰਵਾਜ਼ੇ ਨੂੰ ਨੌਕ ਕਰਨਾ ਚਾਹੁੰਦੇ ਹਾਂ।
ਜੀ ਜੀ ਜੀ।
ਉਹਦੇ ਵਿੱਚ ਅਸੀਂ ਮਾਪਿਆਂ ਨੂੰ ਨਾਲ ਲੈ ਕੇ ਤੇ ਨੌਜਵਾਨਾਂ ਨੂੰ, ਧੀਆਂ ਪੁੱਤਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਨਸ਼ਾ ਜਿਹੜਾ ਉਹ ਕਿੰਨਾ ਖਤਰਨਾਕ ਹੈ, ਜੇ ਉਹਨਾਂ ਦੇ ਪਿੰਡ 'ਚ ਆਇਆ ਤੇ ਉਹਨਾਂ ਨੇ ਕੀ ਕਰਨਾ, ਜੇ ਨਹੀਂ ਆਇਆ ਤੇ ਫਿਰ ਉਹਨੂੰ ਰੋਕ ਕੇ ਕਿਵੇਂ ਰੱਖਣਾ।
ਹੂੰ ਜੀ। ਹੂੰ ਜੀ।
ਜਿਵੇਂ ਜੇ ਕੋਈ ਨਸ਼ੇ ਤੇ ਲੱਗ ਗਿਆ ਤੇ ਉਹਨੂੰ ਬਚਾਉਣਾ ਕਿਵੇਂ ਹੈ, ਜੇ ਨਹੀਂ ਲੱਗਿਆ ਤੇ ਉਹਨੂੰ ਵੀ ਬਚਾਉਣਾ ਕਿਵੇਂ ਹੈ।
ਹੂੰ ਜੀ।
ਕਿਉਂਕਿ ਇਉਂ ਨਹੀਂ ਹੈ ਕਿ ਜੇ ਕਿਸੇ ਦੇ ਘਰੇ ਨਸ਼ਾ ਨਹੀਂ ਆਇਆ ਤੇ ਉਹਦੇ ਆਉਣਾ ਨਹੀਂਗਾ, ਕਿਉਂਕਿ ਜਦੋਂ ਕਿਸੇ ਚੀਜ਼ ਦੀ ਈਜ਼ੀ ਅਵੇਲੇਬਿਲਿਟੀ ਹੁੰਦੀ ਹੈ ਫਿਰ ਉਹ ਅਕਸਰ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਉਸ ਪਾਸੇ ਵੱਲ ਨੂੰ ਚਲੀ ਜਾਂਦੀ ਹੈ।
ਹੂੰ ਜੀ,
ਹਾਲਾਂਕਿ ਹੁਣ ਈਜ਼ੀ ਅਵੇਲੇਬਿਲਿਟੀ ਰਹੀ ਨਹੀਂ ਹੈ Punjab ਦੇ ਵਿੱਚ, ਪਰ ਰਹੀ ਹੈ।
ਜੀ, ਬਿਲਕੁਲ। ਹੂੰ
2 ਦਹਾਕੇ ਹੋ ਗਏ Punjab ਨੂੰ ਜਿਹੜਾ ਉਹ ਭੁਗਤਦਿਆਂ।
ਜੀ।
ਤੋ ਇਹਦੇ ਖਿਲਾਫ ਯੁੱਧ ਦੇ ਰੂਪ ਦੇ ਵਿੱਚ ਲੜ ਕੇ ਹੀ ਇਹਦੇ ਉੱਤੇ ਕੰਟਰੋਲ ਕੀਤਾ ਜਿਹੜਾ ਉਹ ਜਾ ਸਕਦਾ।
ਹੂੰ
ਉਹੀ ਕਰਨ ਦੇ ਅਸੀਂ ਯਤਨਾਂ ਦੇ ਵਿੱਚ ਹੈ। ਇਹਦੇ ਵਿੱਚ ਅਸੀਂ ਜਿਹੜੀ ਸਿੱਧੀ ਸਿੱਧੀ ਤੁਸੀਂ ਕਹਿ ਲਓ ਕਿ ਪੰਜਾਬੀਆਂ ਦੇ ਨਾਲ, Punjab ਵਾਸੀਆਂ ਦੇ ਨਾਲ ਇੱਕ ਸਿੱਧਾ ਸੰਵਾਦ ਜਿਹੜਾ ਆਈ ਕੰਟੈਕਟ ਵਾਲਾ ਉਹ ਰਚਾਉਣ ਜਾ ਰਹੇ।
ਜੀ ਜੀ। Pannu ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਕੋਈ ਚੁਣੌਤੀਆਂ ਕਿਹੜੀਆਂ ਰਹਿਣਗੀਆਂ? ਜਿਵੇਂ ਤੁਸੀਂ ਕਿਹਾ ਕਿ ਹਰ ਘਰ ਦੇ ਦਰਵਾਜ਼ੇ ਤੇ ਜਾਓਗੇ, ਨੌਕ ਕਰੋਗੇ, ਬੱਚਿਆਂ ਨੂੰ ਨਾਲ ਲੈ ਕੇ, ਮਾਪਿਆਂ ਨੂੰ ਨਾਲ ਲੈ ਕੇ, ਪਰ ਫਿਰ ਵੀ ਇਸ ਦੇ ਵਿਚਕਾਰ ਤੁਹਾਨੂੰ ਲੱਗਦਾ ਕਿ ਕੋਈ ਚੁਣੌਤੀਆਂ ਰਹਿਣਗੀਆਂ?
ਦੇਖੋ, ਚੁਣੌਤੀਆਂ ਤਾਂ ਹੁੰਦੀਆਂ ਨੇ, ਬਿਨਾਂ ਚੁਣੌਤੀ ਤੋਂ ਤਾਂ ਜ਼ਿੰਦਗੀ ਨੀਰਸ ਹੈ, ਠੀਕ ਹੈ ਨਾ।
ਜੀ।
ਜਿਹੜੀ ਆਪਣੀ ਚੱਲਦੀ ਹੈ ਨਬਜ ਵਾਲੀ, ਉਹ ਤੁਸੀਂ ਦੇਖਿਆ ਨਾ ਉੱਪਰ ਥੱਲੇ ਜਾਂਦੀ, ਉਹ ਚੁਣੌਤੀਆਂ ਹੀ ਨੇ ਨਾ।
ਜੀ ਜੀ।
ਜੇ ਸਿੱਧੀ ਹੋ ਗਈ ਫਿਰ ਤਾਂ ਖਤਮ ਹੈ ਕੰਮ।
ਹੂੰ।
ਤੇ ਉਹ ਚੁਣੌਤੀ ਨੂੰ ਖਿੜੇ ਮੱਥੇ ਲੈਣਾ ਔਰ ਉਹਨੂੰ ਇਸ ਪੱਖੋਂ ਲੈਣਾ ਵੀ ਠੀਕ ਹੈ, ਫਿਰ ਜਾਂ ਚੁਣੌਤੀ ਹੈ ਨਹੀਂ ਤੇ ਚਾਹੇ ਆਪ ਹੈ ਨਹੀਂ।
ਜੀ। ਹੂੰ।
ਤੋ ਇਸ ਪੱਖੋਂ ਅਸੀਂ ਜਿਹੜਾ ਇਹਨੂੰ ਲਿਆ ਜੀ। ਚੁਣੌਤੀਆਂ ਆਉਣਗੀਆਂ ਜੀ, ਚੁਣੌਤੀਆਂ ਆ ਰਹੀਆਂ ਨੇ, ਚੁਣੌਤੀਆਂ ਅੱਗੋਂ ਵੀ ਜਿਹੜੀਆਂ ਉਹ ਆਉਣਗੀਆਂ, ਪਰ ਉਹਨਾਂ ਚੀਜ਼ਾਂ ਦੀ ਪਰਵਾਹ ਕੀਤੇ ਬਿਨਾਂ ਜਿਹੜਾ, ਕਿਉਂਕਿ ਅਸੀਂ ਆਪੋ ਆਪਣਾ ਨਜ਼ਰੀਆ ਹੈ।
ਜੀ। ਹੂੰ। ਜੀ। ਹੂੰ।
ਮੈਂ ਜਿਸ ਸੋਚ ਦਾ ਹੈਗਾ ਜੀ, ਜਿੰਨਾ ਕੁ ਮੇਰਾ ਗਿਆਨ ਹੈ ਉਹ ਕਿਤਾਬਾਂ ਦੇ ਰੂਪ ਦੇ ਵਿੱਚ ਹੈ, ਜਾਂ ਮੈਂ ਗੁਰੂ ਨਾਨਕ ਸਾਹਿਬ ਦਾ ਬਹੁਤ ਵੱਡਾ ਫਾਲੋਅਰ ਹਾਂ ਕਿ ਅੱਧਾ ਗਲਾਸ ਖਾਲੀ ਆ ਜਾਂ ਅੱਧਾ ਭਰਿਆ, ਤਾਂ ਹਾਂ ਮੇਰੇ ਵਾਸਤੇ ਇੱਕ ਤਾਂ ਜਿਹੜਾ ਉਹ ਅੱਧਾ ਖਾਲੀ ਵੀ ਆ, ਉਹਦੇ 'ਚ ਵੀ ਹਵਾ ਆ, ਤੇ ਇਸ ਕਰਕੇ ਮੈਂ ਖਾਲੀ ਜਿਹੜਾ ਉਹ ਗਿਣਦਾ ਹੀ ਨਹੀਂ।
ਜੀ। ਹੂੰ। ਨਜ਼ਰੀਆ ਤੁਹਾਡਾ। ਜੀ। ਹੂੰ। ਜੀ।
ਚੁਣੌਤੀਆਂ ਨਹੀਂ ਤਾਂ ਕੁਝ ਵੀ ਨਹੀਂ ਹੈ। ਚੁਣੌਤੀਆਂ ਦੇ ਵਿੱਚੋਂ ਲੰਘਦਿਆਂ ਲੰਘਦਿਆਂ ਤਾਂ ਇੱਥੋਂ ਤੱਕ ਜਿਹੜਾ ਜੀ ਉਹ ਪਹੁੰਚੇ ਆ।
ਜੀ।
ਉਹਨਾਂ ਚੁਣੌਤੀਆਂ ਨੇ ਐਸੀ ਸਿੱਖਿਆ ਦਿੱਤੀ ਹੈ ਕਿ ਕਦੇ ਹਾਰਨਾ ਜਿਹੜਾ ਜੀ ਉਹ ਨਹੀਂ ਹੈ।
ਹੂੰ।
ਅੱਜ ਤਾਂ ਸਿਸਟਮ ਤੁਹਾਡੇ ਕੋਲੇ ਸਾਰਾ ਕੁਝ ਹੈ।
ਜੀ।
ਗੁਰੂ ਨਾਨਕ ਸਾਹਿਬ ਦੇ ਟਾਈਮ ਦੇ ਉੱਤੇ ਤਾਂ ਜਿਹੜੀਆਂ ਚੁਣੌਤੀਆਂ ਉਹਨਾਂ ਨੇ ਜਿਹੜੀਆਂ ਉਹ ਦਿੱਤੀਆਂ ਨੇ, ਉਹ ਸਾਡੇ ਰਾਹ ਦਸੇਰੇ ਨੇ, ਜਿਹਨੂੰ ਅੱਜ ਕੱਲ੍ਹ ਨਵੇਂ ਨਾਮ 'ਚ GPS ਕਹਿੰਦੇ ਆ ਨਾ, ਉਹਦੇ ਉੱਤੇ ਲਾ ਲਈਦਾ ਆਪਾਂ।
ਜੀ। ਹੂੰ। ਜੀ ਜੀ ਬਿਲਕੁਲ।
ਤੇ ਜਦੋਂ ਤੁਹਾਡੇ ਕੋਲੇ ਰਾਹ ਦਸੇਰੇ ਇਹੋ ਜਿਹੇ ਹੈਗੇ ਆ, ਤੇ ਉਹਨਾਂ ਤੋਂ ਤੁਸੀਂ ਰਾਹ ਸਿੱਖ ਕੇ ਉਹਨਾਂ ਚੁਣੌਤੀਆਂ ਦਾ ਮੁਕਾਬਲਾ ਕਰਦਿਆਂ ਹੋਇਆ ਜਿੱਤ ਹਾਸਲ ਜ਼ਰੂਰ ਕਰੋਗੇ।
ਹੂੰ। ਜੀ। Pannu ਸਾਹਿਬ, ਸਰਕਾਰਾਂ ਵੀ ਨਸ਼ੇ ਲਈ ਕੰਮ ਕਰ ਰਹੀਆਂ ਨੇ, ਨੋ ਡਾਊਟ ਬਹੁਤ ਵਧੀਆ ਹੰਗਾਰਾ ਵੀ ਮਿਲ ਰਿਹਾ, ਲੋਕ ਵੀ ਸ਼ਲਾਘਾ ਕਰ ਰਹੇ ਨੇ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਸਾਡੇ ਨੌਜਵਾਨ ਜੋ ਵੀ ਨਸ਼ਾ ਕਰ ਰਹੇ ਨੇ, ਵੇਚ ਰਹੇ ਨੇ, ਅਸਲ ਜ਼ਿੰਮੇਵਾਰ ਕੌਣ ਹੈ? ਉਹਨਾਂ ਦੇ ਹਾਲਾਤ ਹੈ ਜਾਂ ਕਿਤੇ ਨਾ ਕਿਤੇ ਉਹਨਾਂ ਦੇ ਮਾਪੇ ਹੈ ਜਿਨ੍ਹਾਂ ਨੇ ਸਹੀ ਸਮੇਂ ਤੇ ਉਹਨਾਂ ਦੇ ਵੱਲ ਧਿਆਨ ਨਹੀਂ ਦਿੱਤਾ? ਕੀ ਕਹਿਣਾ ਚਾਹੋਗੇ?
ਹਾਲਾਤ ਤਾਂ ਦੇਖੋ, ਇਹ ਦੋ ਤਿੰਨ ਇਹਦੇ ਜਿਹੜੇ ਜੀ ਉਹ ਪੱਖ ਨੇ।
ਜੀ।
ਇੱਕ ਤਾਂ ਤੁਸੀਂ ਕਹਿ ਲਓ ਕਿ ਸ਼ੁਗਲ ਮੇਲੇ ਦੇ ਵਿੱਚ ਨਸ਼ਾ ਐਕਚੁਅਲੀ ਸ਼ੁਰੂ ਜਿਹੜਾ ਉਹ ਕਿੱਥੋਂ ਹੁੰਦਾ, ਛੋਟੀਆਂ ਛੋਟੀਆਂ ਚੀਜ਼ਾਂ ਤੋਂ ਜਿਹੜਾ ਉਹ ਸਟਾਰਟ ਹੁੰਦਾ ਨਸ਼ਾ, ਕਿ ਐਵੇਂ ਹੀ ਚਾਰ ਬੰਦੇ ਬੈਠੇ, ਕੋਈ ਨਹੀਂ ਤੂੰ ਇੱਕ ਜਿਹੜਾ ਖਿੱਚ, ਇੱਕ ਨਾਲ ਕੀ ਫਰਕ ਪੈਣ ਲੱਗਿਆ ਜਿਹੜਾ ਜੀ।
ਹੂੰ। ਜੀ ਜੀ। ਹੂੰ। ਜੀ।
ਜਿਹੜਾ ਇਹ ਚਿੱਟਾ ਆਇਆ, ਜਿਹੜਾ ਚਿੱਟੇ, ਇਹਦੇ ਵਿੱਚ ਮੈਂ ਇੱਕੋ ਗੱਲ ਜਿਹੜੀ ਉਹ ਕਹਿੰਦਾ ਹੁੰਦਾ ਕਿ ਜਿਹਨੇ ਇੱਕੋ ਲਾਈਨ ਖਿੱਚ ਲਈ, It means ਕਿ ਜ਼ਿੰਦਗੀ ਦੀ ਲਾਈਨ ਜਿਹੜੀ ਆ ਉਹਦੇ ਪੈਰਾਂ ਹੇਠੋਂ ਖਿੱਚੀ ਗਈ, ਕਿਉਂਕਿ ਇਹ ਵਨ ਵੇ ਟ੍ਰੈਫਿਕ ਹੈ, ਇਹਦੇ ਵਿੱਚ ਤੁਸੀਂ ਆ ਸਕਦੇ ਹੋ, ਇਹਦੇ ਵਿੱਚੋਂ ਜਿਹੜਾ ਨਿਕਲਣਾ ਬੜਾ ਔਖਾ, ਅਨਲੈਸ ਜੇ ਤੁਹਾਡੇ ਕੋਲੇ ਬਹੁਤ ਵੱਡੀ ਜਿਹੜੀ ਆ ਉਹ ਮਦਦ ਮੌਜੂਦ ਨਾ ਹੋਵੇ।
ਹੂੰ। ਜੀ। ਹੂੰ। ਜੀ। ਹੂੰ।
ਹੁਣ ਜਦੋਂ ਸਰਕਾਰ ਤੁਹਾਡੀ ਹਰ ਪੱਖੋਂ ਮਦਦ ਕਰਨ ਦੇ ਵਾਸਤੇ ਤਿਆਰ ਬੈਠੀ ਹੈ, ਤੇ ਫਿਰ ਜਿਹੜਾ ਜੀ ਇਹਨੂੰ ਛੱਡਿਆ ਜਾ ਸਕਦਾ।
ਹੂੰ। ਜੀ।
ਕੈਨੇਡਾ ਦੇ ਵਿੱਚ ਮੈਂ ਬਹੁਤ ਸਾਰੇ ਸਾਲ ਰਿਹਾ, ਉੱਥੇ ਨਾ ਪਾਰਕਿੰਗ ਲੋਟਸ ਦੇ ਵਿੱਚ, ਜਿਹੜੇ ਸਕੂਲਾਂ ਦੀਆਂ ਪਾਰਕਿੰਗ ਲੋਟਸ ਨੇ, ਉਹਦੇ ਵਿੱਚ ਛੁੱਟੀ ਵੇਲੇ ਜਾਂ ਅੱਧੀ ਛੁੱਟੀ ਵੇਲੇ ਉਹ ਪਾਣੀ ਦੇ ਰੂਪ ਦੇ ਵਿੱਚ ਪਿਆ ਦਿੰਦੇ ਹੁੰਦੇ ਸੀਗੇ।
ਹੂੰ।
ਤੇ ਉਦੋਂ ਜਿਹੜੇ ਪ੍ਰਸ਼ਾਸਨ ਨੇ ਉਹ ਕਹਿੰਦੇ ਹੁੰਦੇ ਸੀ ਕਿਸੇ ਕੋਲ ਪਾਣੀ ਲੈ ਕੇ ਜਿਹੜਾ ਜੀ ਉਹ ਨਾ ਪੀਓ।
ਜੀ। ਜੀ।
ਜੇ ਇੱਥੇ ਤੁਸੀਂ ਦੇਖਦੇ ਹੋ ਤਾਂ ਇੱਥੇ ਜੇ ਆਪਾਂ ਨਸ਼ੇ ਦੀ ਨਰਸਰੀ ਗਿਣੀਏ ਤੇ ਉਹ ਪਿੰਡਾਂ ਨੂੰ ਜਾਂਦੇ ਰਾਹ ਨੇ ਜਿਨ੍ਹਾਂ ਦੇ ਉੱਤੇ ਸੁੱਖਾ ਵਗੈਰਾ ਜਿਹੜਾ ਉਹ ਉੱਗਿਆ ਹੋਇਆ, ਉਹ ਨਰਸਰੀਆਂ ਨੇ।
ਹੂੰ। ਬਿਲਕੁਲ। ਜੀ।
ਮੇਰੇ ਕੁਝ ਦੋਸਤ ਨੇ, ਮੈਂ ਵੀ ਉਹਨਾਂ ਦੇ ਨਾਲ ਪਾਰਟ ਜਿਹੜਾ ਜੀ ਉਹ ਰਿਹਾ, ਉਹਨਾਂ ਪਿੰਡਾਂ ਥਾਵਾਂ ਦੇ ਉੱਤੇ ਨਾ ਉਹਨੂੰ ਸੁੱਖੇ ਨੂੰ ਸਪਰੇਅ ਕਰ ਕਰਕੇ, ਕਿਉਂਕਿ ਉੱਥੇ 2-3 ਸਾਲ ਸਪਰੇਅ ਕਰਨੀ ਪੈਂਦੀ, ਅਸੀਂ ਉਹ ਖਤਮ ਕੀਤਾ।
ਹੂੰ। ਜੀ।
ਤਾਂ ਉਹ ਇਹ ਨਰਸਰੀਆਂ ਜਿਹੜੀਆਂ ਨੇ ਤੁਹਾਨੂੰ ਖਤਮ ਕਰਨੀਆਂ ਪੈਣਗੀਆਂ। ਮਤਲਬ ਉੱਥੋਂ ਜਿਹੜੀਆਂ ਉਹ ਸਟਾਰਟ ਹੁੰਦੀਆਂ ਨੇ, ਸ਼ੁਗਲ ਸ਼ੁਗਲ ਦੇ ਵਿੱਚ ਜਿਹੜਾ ਜੀ ਉਹ ਲੱਗ ਜਾਂਦਾ।
ਜੀ
ਜਦੋਂ ਇੱਕ ਵਾਰੀ ਲੱਗ ਗਿਆ, ਫਿਰ ਉਹ ਕੀ ਕਰਦਾ ਜੀ? ਫਿਰ ਉਹ ਉਹਦੀ ਮਜਬੂਰੀ ਬਣ ਜਾਂਦੀ ਨਸ਼ਾ ਕਰਨ। ਫਿਰ ਉਹ ਚੋਰੀ ਚਕਾਰੀ ਜਿਹੜੀ ਉਹ ਕਰਦਾ, ਭਾਂਡੇ ਟੀਂਡੇ ਚੁੱਕਣੇ ਜਿਹੜੇ ਸ਼ੁਰੂ ਕਰ ਦਿੰਦਾ।
ਜੀ। ਹੂੰ। ਜੀ।
ਜਦੋਂ ਉਹਦੇ ਤੋਂ ਕੁਛ ਨਹੀਂ ਰਹਿੰਦਾ, ਫਿਰ ਅਗਲੀ ਚਾਲ ਜਿਹੜੀ ਆ ਉਹ ਨਸ਼ਾ ਵੇਚਣ ਵਾਲੇ ਚੱਲਦੇ ਆ ਵੀ ਇੱਕ ਪੁੜੀ ਤੂੰ ਲਾਉਣਾ ਆ, ਚਾਰ ਪੁੜੀਆਂ ਫੜ, ਤਿੰਨ ਤੂੰ ਵੇਚ ਕੇ ਸਾਨੂੰ ਪੈਸੇ ਦੇਣੇ ਆ ਤੇ ਇੱਕ ਤੂੰ ਲਾਉਣੀ ਆ।
ਹੂੰ। ਜੀ। ਹੂੰ।
ਫਿਰ ਉਹ ਤਿੰਨ ਗਾਹਕ ਲੱਭਦਾ।
ਹੂੰ।
ਇਹ ਇਦਾਂ ਜਿਹੜਾ ਐਡਾ ਵੱਡਾ ਜੰਜਾਲ ਜਾਲ ਜਿਹੜਾ ਸੀਗਾ ਉਹ ਫੈਲਿਆ ਕਿ ਕਈ ਲੋਕ ਸੋਚਦੇ ਆ ਕਿ ਇਹ ਟਾਈਮ ਕਿਉਂ ਲੱਗ ਰਿਹਾ।
ਹੂੰ।
ਇਹਨੂੰ ਲਗਭਗ 2 ਦਹਾਕੇ ਲੱਗ ਗਏ ਇਸ ਜਾਲ ਨੂੰ, ਉਹਨਾਂ ਦਾ ਜਿਹੜਾ ਉਹਨਾਂ ਨੇ ਬੁਣਿਆ ਉਸ ਜਾਲ ਨੂੰ, ਇਹਨੂੰ ਖਤਮ ਕਰਦਿਆਂ ਕਰਦਿਆਂ ਜਿਹੜਾ ਜੋ ਸਮਾਂ ਲੱਗ ਰਿਹਾ।
ਜੀ।
ਪਰ ਇੱਕ ਗੱਲ ਜ਼ਰੂਰ ਹੈ ਜੀ ਕਿ ਸਰਕਾਰ ਇਸ ਗੱਲ ਦੇ ਵਾਸਤੇ 100% ਜਿਹੜੀ ਉਹ ਕਮਿਟਡ ਹੈ ਕਿ ਹੁਣ ਅਸੀਂ ਇਸ ਜਾਲ ਨੂੰ ਜਿਹੜਾ ਉਹ ਤੋੜ ਕੇ ਸਾਹ ਲਵਾਂਗੇ।
ਜੀ। ਜੀ। Pannu ਸਾਹਿਬ, ਇੱਕ ਸਾਡੇ ਪੰਜਾਬੀਆਂ ਦੀ ਮੈਂਟੈਲਿਟੀ ਹੈ, ਜਿਵੇਂ ਤੁਸੀਂ ਕਿਹਾ ਕਿ ਸ਼ੁਗਲ ਦੇ ਵਿੱਚ ਕਈ ਵਾਰੀ ਲੱਗ ਜਾਂਦੇ ਆ। ਜੇ ਤਾਂ ਕੋਈ ਖੁਸ਼ੀ ਹੈ ਫਿਰ ਉਹਨਾਂ ਦਾ ਹੁੰਦਾ ਕਿ ਪੈਗ ਲਾ ਲਓ, ਜੇ ਕੋਈ ਗਮ ਹੈ, ਬਾਹਲੇ ਲੋਕਾਂ ਨੂੰ ਪੁੱਛੀਦਾ ਵੀ ਤੂੰ ਨਸ਼ਾ ਕਿਉਂ ਕਰਦਾ, ਉਹ ਕਹਿੰਦੇ ਕਿ ਕੋਈ ਗਮ ਹੈ, ਸਾਡੇ ਹਾਲਾਤ ਇਦਾਂ ਦੇ ਆ। ਇਹ ਮੈਂਟੈਲਿਟੀ ਕਦੋਂ ਬਦਲੂਗੀ?
ਨਹੀਂ, ਦੇਖੋ, ਉਹਦੇ ਵਾਸਤੇ ਨਾ ਜੀ ਜਿਹੜੀ ਮੈਂਟੈਲਿਟੀ ਦੀ ਤੁਹਾਡਾ ਦਿਮਾਗੀ ਰੂਪ ਦੇ ਵਿੱਚ ਬਹੁਤ ਸਟਰੋਂਗ ਹੋਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ।
ਹੂੰ। ਜੀ।
ਉਹਦੇ ਵਾਸਤੇ ਕੀ ਹੈ ਜੀ? ਉਹਦੇ ਵਾਸਤੇ ਤੁਹਾਡੀ ਮਾਂ ਪਿਓ ਦੀ ਸਿੱਖਿਆ, ਕਿਉਂਕਿ ਸਭ ਤੋਂ ਪਹਿਲੇ ਟੀਚਰ ਤੁਹਾਡੇ ਉਹ ਨੇ, ਤੁਹਾਡਾ ਆਲਾ ਦੁਆਲਾ ਤੇ ਕਿਤਾਬਾਂ ਜਿਹੜੀਆਂ ਜੀ ਉਹ ਚੀਜ਼ਾਂ ਇਸ ਦੇ ਵਾਸਤੇ ਜਿਹੜਾ ਜੀ ਉਹ ਮਦਦ ਕਰਦੀਆਂ ਨੇ।
ਹੂੰ। ਬਿਲਕੁਲ। ਹੂੰ। ਜੀ।
ਜਿਹੜੀ ਮੁਹਿੰਮ ਅਸੀਂ ਸ਼ੁਰੂ ਕਰ ਰਹੇ ਹਾਂ, ਅਸੀਂ ਇਸੇ ਲਈ ਮਾਂ ਪਿਓ ਕੋਲੇ ਜਾ ਰਹੇ ਹਾਂ ਨਾ।
ਹੂੰ। ਜੀ।
ਮਾਂ ਪਿਓ ਹੀ ਸਭ ਤੋਂ ਪਹਿਲੇ ਟੀਚਰ ਹੁੰਦੇ ਨੇ, ਉਹੀ ਬੱਚੇ ਨੂੰ ਜਿਹੜੀ ਆ ਉਹ ਸਹੀ ਸਿੱਖਿਆ ਦਿੰਦੇ ਨੇ।
ਬਿਲਕੁਲ।
ਔਰ ਮਾਂ ਖਾਸ ਤੌਰ ਦੇ ਉੱਤੇ, ਮਾਂ ਦਾ ਬਹੁਤ ਵੱਡਾ ਜਿਹੜਾ ਜੀ ਸਭ ਕਾਸੇ ਦੇ ਵਿੱਚ ਰੋਲ ਹੁੰਦਾ।
ਹੂੰ। ਜੀ।
ਉਹਨੂੰ ਝੱਟ ਦੇਣੀ ਪਤਾ ਲੱਗ ਜਾਂਦਾ ਬੱਚੇ ਦੇ ਬਾਰੇ ਦੇ ਵਿੱਚ ਕਿ ਇਹ ਕੋਈ ਖਤਰਨਾਕ ਚੀਜ਼ ਜਿਹੜੀ ਉਹ ਲੈ ਕੇ ਆਇਆ, ਜਾਂ ਉਹਨੂੰ ਇਹ ਵੀ ਜਿਹੜਾ ਜੀ ਉਹ ਪਤਾ ਲੱਗ ਜਾਂਦਾ ਵੀ ਇਹ ਹੁਣ ਚੰਗਾ ਕੰਮ ਵੀ ਜਿਹੜਾ ਉਹ ਕਰਕੇ ਆਇਆ।
ਹੂੰ।
ਅਸੀਂ ਉੱਥੇ ਪੇਰੈਂਟਸ ਤੱਕ ਹੀ ਤਾਂ ਜਿਹੜਾ ਉਹ ਪਹੁੰਚਣ ਦੇ ਯਤਨਾਂ ਦੇ ਵਿੱਚ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਜਿਹੜੀ ਉਹ ਦੇਣ।
ਹੂੰ। ਜੀ।
ਕਿਤੇ ਨਾ ਕਿਤੇ ਸਾਡਾ ਅਵੇਸਲਾਪਨ ਜਿਹੜਾ ਨਾ ਪੰਜਾਬੀਆਂ ਦਾ, ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਅਸੀਂ ਇਹ ਇਸ ਗੱਲੋਂ ਕਈ ਵਾਰੀ ਸੁਰਖਰੂ ਹੋ ਜਾਂਦੇ ਆ, ਕੋਈ ਨਹੀਂ ਮੇਰੇ ਗੁਆਂਢੀ ਦਾ ਮੁੰਡਾ ਨਸ਼ਾ ਕਰਦਾ, ਮੇਰਾ ਮੁੰਡਾ ਨਸ਼ਾ ਨਹੀਂ ਕਰਦਾ, ਮੇਰੇ ਬੱਚੇ ਨਸ਼ਾ ਨਹੀਂ ਕਰਦੇ, ਮੇਰਾ ਬੇਟਾ ਨਸ਼ਾ ਨਹੀਂ ਕਰਦਾ, ਮੇਰੀ ਬੇਟੀ ਨਸ਼ਾ ਨਹੀਂ ਕਰਦੀ।
ਜੀ। ਹੂੰ। ਜੀ। ਹੂੰ।
ਪਰ ਮੈਂ ਇਸ ਪੱਖੋਂ ਅਵੇਸਲਾ ਨਹੀਂ ਹੋ ਸਕਦਾ ਕਿ ਮੇਰੇ ਘਰੇ ਨਸ਼ਾ ਨਹੀਂ ਆਇਆ ਤੇ ਮੈਂ ਇਹਦੇ ਵਾਸਤੇ ਫਿਕਰਮੰਦ ਨਹੀਂ ਆ।
ਜੀ।
ਮੇਰੀ ਸੁਸਾਇਟੀ ਦੇ ਵਿੱਚ ਹੈ, ਮੇਰੇ ਜੇ ਰਾਜ ਦੇ ਵਿੱਚ ਹੈ, ਮੈਨੂੰ ਤਾਂ ਵੀ ਜਿਹੜਾ ਉਹ ਫਿਕਰਮੰਦ ਹੋਣਾ ਪਊਗਾ।
ਹੂੰ।
ਬੱਚੇ ਐਟ ਲਾਰਜ ਜਿਹੜੇ ਕਿਸੇ ਦੇ ਵੀ ਬੱਚੇ ਨੇ, ਮੇਰੇ ਹੀ ਬੱਚੇ ਨੇ ਉਹ, ਮੈਨੂੰ ਉਹਨਾਂ ਦੇ ਵਾਸਤੇ ਵੀ ਜਿਹੜਾ ਉਹ ਫਿਕਰਮੰਦ ਹੋਣਾ।
ਹੂੰ।
ਇਸੇ ਲਈ ਮੈਂ ਇੰਨੇ ਸਾਲਾਂ ਤੋਂ ਜਿਹੜਾ ਉਹ ਲਗਾਤਾਰ ਬੋਲ ਰਿਹਾ, ਮਾਪਿਆਂ ਨੂੰ ਅਵੇਅਰ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਿਹਾ।
ਹੂੰ।
ਉਹੀ ਇਹ ਹੁਣ ਕਿਉਂਕਿ ਉਦੋਂ ਤਾਂ ਮੇਰੇ ਕੋਲੇ ਕੋਈ ਰਿਸੋਰਸ ਵੀ ਇੰਨੇ ਨਹੀਂ ਸੀਗੇ, ਮੈਂ ਆਪਣੇ ਤੌਰ ਤੇ।
ਜੀ। ਜੀ।
ਹੁਣ ਤਾਂ ਸਰਕਾਰ ਜਿਹੜੀ ਆ ਉਹ ਇਸ ਮੁਹਿੰਮ ਨੂੰ ਅੱਗੇ ਜਿਹੜਾ ਤੋਰ ਰਹੀ ਆ, ਤੇ ਮੈਂ ਵੀ ਇਹਨੂੰ ਇੱਕ ਚੈਲੰਜ ਦੇ ਰੂਪ ਦੇ ਵਿੱਚ ਲੈਂਦਾ ਕਿ ਕਈ ਸਵਾਲ ਕਰਨੇ ਸੌਖੇ ਹੁੰਦੇ ਨੇ, ਜਵਾਬ ਦੇਣੇ ਔਖੇ ਨੇ।
ਜੀ।
ਹੁਣ ਜਵਾਬ ਜਿਹੜੇ ਉਹ ਦੇਣ ਦੇ ਯਤਨਾਂ ਦੇ ਵਿੱਚ ਹੈ ਕਿ ਜਵਾਬ ਇਦਾਂ ਜਿਹੜਾ ਉਹ ਦਿੱਤਾ ਜਾ ਸਕਦਾ।
ਬਿਲਕੁਲ। ਹੂੰ। ਜੀ। Pannu ਸਾਹਿਬ, ਇੱਕ ਗੱਲ ਹੋਰ ਹੈ ਜਿਹੜੀ ਚਿੰਤਾ ਦਾ ਵਿਸ਼ਾ ਵੀ ਹੈ, ਜਿਵੇਂ ਆਪਾਂ ਨਸ਼ਾ ਤਸਕਰਾਂ ਦੀ ਗੱਲ ਕਰਦੇ ਹਾਂ, ਕੱਲ੍ਹ ਦੀ ਇੱਕ ਰਿਪੋਰਟ ਸੀਗੀ, Punjab ਪੁਲਿਸ ਦੀ ਇੱਕ ਰਿਪੋਰਟ ਸੀ, ਜਿਹਦੇ ਵਿੱਚ ਉਹਨਾਂ ਨੇ ਮਾਰਚ ਮਹੀਨੇ ਦਾ ਜਿਹੜਾ ਡੇਟਾ ਉਹ ਸ਼ੇਅਰ ਕੀਤਾ ਸੀ ਕਿ ਇਕੱਲੇ ਮਾਰਚ ਦੇ ਮਹੀਨੇ ਦੇ ਵਿੱਚ Punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ 407 ਜਿਹੜੀ ਨਸ਼ਾ ਤਸਕਰਾਂ ਔਰਤਾਂ ਫੜੀਆਂ ਗਈਆਂ। ਕਿਸ ਪਾਸੇ ਨੂੰ ਜਾ ਰਿਹਾ ਸਾਡਾ ਸਮਾਜ? ਔਰ ਗੱਲ ਇੱਥੇ ਇਹ ਵੀ ਹੈ ਕਿ ਚੈਲੰਜ ਹੀ ਕਹਿ ਸਕਦੇ ਹਾਂ ਕਿ ਜਿਹੜਾ ਨਸ਼ਾ ਔਰਤਾਂ ਜੁੜੀਆਂ ਨੇ ਉਹਨਾਂ ਤੇ ਸ਼ੱਕ ਨਹੀਂ ਕੀਤਾ ਜਾਂਦਾ, ਈਜ਼ੀਲੀ ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਾਉਂਦੀਆਂ ਨੇ। ਫਿਰ ਇਦਾਂ ਦੇ ਹਾਲਾਤਾਂ ਨਾਲ ਕਿਵੇਂ ਨਿਪਟਿਆ ਜਾਏਗਾ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਨੈਕਸਸ ਹੈ, ਬਹੁਤ ਬਹੁਤ ਵੱਡਾ ਨੈਕਸਸ ਹੈ।
ਹੂੰ
ਇਹ ਕੋਈ ਓਵਰਨਾਈਟ ਨਹੀਂ ਬਣ ਗਿਆ, ਠੀਕ ਹੈ ਨਾ।
ਜੀ।
ਇਹ ਪਾਸ਼ ਹੋਰਾਂ ਦੀ ਇੱਕ ਕਵਿਤਾ ਹੈ ਕਿ ਇਹ ਸਾਡੇ ਹੀ ਸਮਿਆਂ ਵਿੱਚ ਹੋਣਾ ਸੀ। ਤਾਂ ਸਾਡੇ ਸਮਿਆਂ ਨੇ ਵਿਧਵਾਵਾਂ ਦੀ ਕਾਲੋਨੀ ਵੀ ਦੇਖੀ ਹੈ ਜਿਹੜੀ ਅੰਮ੍ਰਿਤਸਰ ਦੇ ਵਿੱਚ ਸੀ, ਉਹ ਨਸ਼ੇ ਦੇ ਕਰਕੇ ਜਿਹੜੇ ਤੁਰ ਗਏ ਸੀਗੇ।
ਹੂੰ ਜੀ, ਹੂੰ ਜੀ।
ਅਸੀਂ ਉਹ ਬਦਕਿਸਮਤੀ ਵੀ ਜਿਹੜੀ ਉਹ ਦੇਖੀ ਹੈ।
ਹੂੰ
ਔਰਤਾਂ ਹਾਂ ਸਪਲਾਈ ਦੇ ਰੂਪ ਦੇ ਵਿੱਚ ਉਹ ਹੈਗੀਆਂ ਨੇ।
ਹੂੰ
ਈਵਨ ਇਹ ਇਸ ਨੈਕਸਸ ਦੇ ਵਿੱਚ ਵਿਚਰਦਿਆਂ ਜਾਂ ਇਹਨੂੰ ਦੇਖਦਿਆਂ ਹੋਇਆ ਮੈਂ ਇੱਕ ਹੋਰ ਚੀਜ਼ ਜਿਹੜੀ ਦੇਖੀ, ਉਹ ਨੈਕਸਸ ਤੋੜਤਾ Punjab ਪੁਲਿਸ ਨੇ। ਇਸ ਵੇਲੇ ਕੋਈ ਵੱਡੀ ਗੱਡੀ ਹੈ, ਉਹਦੇ ਵਿੱਚ ਨਾਲ ਜਿਹੜੀ ਉਹ ਔਰਤ ਬਿਠਾਈ ਹੈ, ਜਿਨ੍ਹਾਂ ਨੇ ਇੱਕ ਤੋਂ ਦੂਜੀ ਜਿਹੜਾ ਪਾਂਡੀ ਦੇ ਰੂਪ ਦੇ ਵਿੱਚ ਜਿਹੜਾ ਕੰਮ ਕਰਦੇ ਨੇ, ਉਹ ਜਿਹੜਾ ਚੱਲ ਰਹੇ ਨੇ, ਔਰਤ ਨੂੰ ਉਸ ਜਗ੍ਹਾ ਦੇ ਉੱਤੇ ਯੂਜ਼ ਜਿਹੜਾ ਉਹ ਕੀਤਾ ਜਾ ਰਿਹਾ।
ਹੂੰ ਜੀ ਜੀ। ਹੂੰ ਕੀਤਾ ਜਾ ਰਿਹਾ। ਹੂੰ
ਔਰ ਜਿਹੜੀ ਤੁਸੀਂ ਗੱਲ ਕਹੀ ਹੈ, ਇਹ ਬੜੀ ਗੰਭੀਰ ਹੈ। ਇਸੇ ਕਰਕੇ ਤਾਂ ਇਹਨੂੰ ਅਸੀਂ ਯੁੱਧ ਦੇ ਤੌਰ ਦੇ ਉੱਤੇ ਲੈ ਰਹੇ ਹਾਂ ਨਾ ਕਿ ਹਰ ਪੱਖੋਂ, ਹਰ ਪਾਸੇ ਤੋਂ, ਹਰ ਡਿਫਰੈਂਟ ਐਂਗਲ ਤੋਂ ਜਿਹੜੀ ਇਹ ਲੜਾਈ ਲੜਨੀ ਆ।
ਜੀ।
ਇਹ ਨਹੀਂ ਹੈ ਕਿ ਅਸੀਂ ਨੰਬਰ ਬਣਾਉਣੇ ਨੇ ਇਸ ਪੱਖੋਂ ਕਿ ਜੀ ਇੰਨਾ ਫੜਿਆ ਗਿਆ ਜੀ, ਇੰਨੇ ਬੰਦੇ ਜਿਹੜੇ ਜੇਲ੍ਹਾਂ ਦੇ ਵਿੱਚ ਚਲੇ ਗਏ ਤੇ ਨਸ਼ਾ ਖਤਮ ਹੋ ਗਿਆ।
ਹੂੰ
ਨਹੀਂ, ਉਹ ਨਹੀਂ, ਇਸ ਤਰ੍ਹਾਂ ਨਹੀਂ ਜਿਹੜਾ ਜੀ ਉਹ ਹੋਣਾ।
ਹੂੰ
ਇਹ ਕੋਸ਼ਿਸ਼ਾਂ ਪਹਿਲਾਂ ਜਿਹੜੀਆਂ ਉਹ ਫੇਲ ਹੋਈਆਂ ਨੇ।
ਜੀ।
ਇਸੇ ਕਰਕੇ ਚਾਰ ਚਫੇਰੇ ਤੋਂ ਇਹ ਜਿਹੜਾ ਮੁਹਿੰਮ ਜਿਹੜੀ ਹੁਣ ਚੱਲ ਰਹੀ ਹੈ, ਇਹ ਲੋਕਾਂ ਦੇ ਵਿੱਚ ਅਵੇਅਰਨੈਸ ਦੇ ਵਾਸਤੇ ਹੈ।
ਹੂੰ
467 ਦੇ ਜਿੰਨੀਆਂ ਜਿਹੜੀਆਂ ਔਰਤਾਂ ਤੁਸੀਂ ਕਹਿ ਰਹੇ ਹੋ, ਉਹਦਾ ਮਤਲਬ ਇਹ ਨਹੀਂ ਗਾ ਕਿ ਸਾਰੀਆਂ ਔਰਤਾਂ Punjab ਦੀਆਂ ਜਿਹੜਾ ਉਹ ਨਸ਼ਾ ਵੇਚਣ ਲੱਗ ਗਈਆਂ, ਪਰ ਫਿਕਰਮੰਦੀ ਜਿਹੜੀ ਉਹ ਜ਼ਰੂਰ ਹੈ।
ਜੀ, ਬਾਹਰ ਦੀਆਂ ਵੀ ਸੀ, ਬਿਲਕੁਲ ਜ਼ਰੂਰ ਹੈ।
ਮੈਂ ਤੁਹਾਡੀ ਗੱਲ ਨਾਲ ਇਹ ਜਿਹੜਾ ਜੀ ਉਹ ਸਹਿਮਤ ਆ।
ਹੂੰ
ਜਿਸ ਦਿਨ ਅਸੀਂ ਕਿਸੇ ਮੁਸੀਬਤ ਦੇ ਉੱਤੇ ਫਿਕਰਮੰਦ ਹੋ ਗਏ, ਜਾਂ ਜਿਵੇਂ ਕਿਹਾ ਜਾਂਦਾ ਨਾ ਕਿ ਬਿਮਾਰੀ ਜਿਹੜੀ ਆ ਉਹ ਜਦੋਂ ਡਾਇਗਨੋਜ਼ ਹੋ ਗਈ ਫਿਰ ਉਹਦਾ ਇਲਾਜ ਸ਼ੁਰੂ ਹੋ ਜਾਂਦਾ ਨਾ ਜੀ।
ਹੂੰ ਹੂੰ
ਇਹ ਡਾਇਗਨੋਜ਼ ਤਾਂ ਹੋ ਗਿਆ ਨਾ ਕਿ ਕਿਸ ਕਿਸ ਜਗ੍ਹਾ ਦੇ ਉੱਤੇ ਕਿਵੇਂ ਕਿਵੇਂ ਹੈ, ਤੇ ਇਸ ਕਰਕੇ ਇਹਦਾ ਇਲਾਜ ਵੀ ਲੱਭ ਜੂਗਾ।
ਜੀ ਜੀ। Pannu ਸਾਹਿਬ, ਇੱਕ ਹੋਰ ਚੈਲੰਜ ਹੈ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦੀ ਸੀ, ਉਹ ਵੀ ਇੱਕ ਇਦਾਂ ਦੀ ਰਿਪੋਰਟ ਹੀ ਸੀਗੀ, ਕੇਂਦਰ ਸਰਕਾਰ ਦੀ ਰਿਪੋਰਟ ਸੀ ਕਿ ਜਿਹੜੇ HIV ਦੇ ਮਾਮਲੇ ਆ ਉਹਦੇ ਵਿੱਚ ਜਿਹੜਾ Punjab ਹੈ ਉਹਦਾ ਤੀਜਾ ਨੰਬਰ ਆ ਗਿਆ। ਕਾਰਨ ਉਹਦਾ ਸਭ ਤੋਂ ਵੱਡਾ ਇਹੀ ਦੱਸ ਰਹੇ ਨੇ ਕਿ ਜਿਹੜੀਆਂ ਨਸ਼ੇ ਵਾਲੀਆਂ ਸਰਿੰਜਾਂ ਨੇ ਉਹ ਜਿਹੜੇ ਨਸ਼ੇੜੀ ਨੇ ਇੱਕ ਦੂਜੇ ਦੀਆਂ ਯੂਜ਼ ਕਰਦੇ ਨੇ ਤੇ ਇਹਦੇ ਜਿਹੜੇ ਹੈਗੇ ਆ ਚੁੰਗਲ ਦੇ ਵਿੱਚ ਫਸ ਰਹੇ ਆ।
ਇਹ ਠੀਕ ਹੈ ਤੁਹਾਡੀ ਗੱਲ ਜਿਹੜੀ ਜੀ। ਇਸ ਵੇਲੇ ਇਹ ਸਮਝਿਆ ਜਾ ਰਿਹਾ, ਜਦੋਂ ਏਡਸ ਦੀ ਗੱਲ ਆਉਂਦੀ ਹੈ ਨਾ,
ਹੂੰ
ਮੈਂ being a parents, being a father, ਮੈਂ ਇਹ ਗੱਲ ਬੜੀ ਦੇਰ ਤੋਂ ਕਹਿੰਦਾ ਕਿ ਜਿੰਨੀ ਦੇਰ ਤੱਕ ਤੁਸੀਂ ਬੱਚਿਆਂ ਦੇ ਨਾਲ ਖੁੱਲ੍ਹ ਕੇ ਇਹਦੇ ਸੰਬੰਧੀ ਗੱਲ ਨਹੀਂ ਕਰਦੇ, ਅਸੀਂ ਉਸੇ ਵੇਲੇ ਏਡਸ ਦਾ ਨਾਂ ਸੁਣਦੇ ਹਾਂ ਸਾਰ ਨਾ ਅਸੀਂ ਸ਼ਰਮਾ ਜਾਂਦੇ ਹਾਂ ਕਿ ਪਤਾ ਨਹੀਂ ਇਹਦਾ ਜਿਹੜਾ ਆਉਣ ਦਾ ਇੱਕੋ ਜਿਹੜਾ ਰੀਜ਼ਨ ਹੈ।
ਜੀ, ਨੈਗੇਟਿਵ ਹੋ ਜਾਂਦੇ ਨੇ। ਜੀ ਜੀ ਜੀ। ਹੂੰ
ਮੈਂ ਉਹਦੇ ਉੱਤੇ ਵੀ ਖੁੱਲ੍ਹੀ ਗੱਲ ਕਰ ਸਕਦਾ, ਪਰ ਚਲੋ ਆਪਣਾ ਉਹ ਵਿਸ਼ਾ ਨਹੀਂਗਾ। ਪਰ ਇਹਦਾ ਇੱਕ ਜਿਹੜਾ ਉਹ ਇੰਜੈਕਟ ਕਰਨਾ ਜਿਹੜਾ ਨਸ਼ਾ, ਉਹ ਇੱਕ ਹੈ।
ਹੂੰ ਹੂੰ
ਮੈਨੂੰ ਅਕਾਲੀ ਸਰਕਾਰ ਦੇ ਵੇਲੇ ਉਹਨਾਂ ਨੇ ਜਿਹੜਾ ਕੇਸ ਪਾ ਕੇ ਮੈਨੂੰ ਜੇਲ੍ਹ 'ਚ ਪਾਤਾ ਸੀਗਾ। ਮੈਂ ਜੇਲ੍ਹ ਦੇ ਅੰਦਰ ਵੀ ਇਹ ਚੀਜ਼ਾਂ ਜਿਹੜੀਆਂ ਉਹ ਦੇਖੀਆਂ ਉਦੋਂ ਕਿ ਉਹਨੂੰ ਘੋਲ ਕੇ ਜਿਹੜਾ ਉਹ ਇੱਕੋ ਸਿਰਿੰਜ ਦੇ ਨਾਲ ਕਿੰਨੇ ਕਿੰਨੇ ਜਾਣੇ ਜਿਹੜਾ ਜੀ ਉਹ ਲਾ ਰਹੇ ਸੀਗੇ।
ਜੀ। ਹੂੰ ਜੀ।
ਏਡਸ ਦੇ ਕੇਸਾਂ ਦਾ ਵੀ ਵਧਣ ਦਾ ਇਹੀ ਹੈ, ਚੇਨ ਸਨੇਚਰ ਜਿਹੜੇ ਵਧੇ ਨੇ ਉਹਦਾ ਵੀ ਰੀਜ਼ਨ ਇਹੀ ਹੈ।
ਹੂੰ ਉਹ ਵੀ ਇਹੀ ਹੈ ਜੀ।
ਦੇਖੋ, ਜੜ ਜਿਹੜੀ ਕੀ ਆ ਉਹ ਨਸ਼ੇ ਨੇ, ਜਿਹੜਾ ਇਹ ਚਿੱਟਾ ਜਾਂ ਜਿਹਨੂੰ ਜੋ ਵੀ ਕਹਿੰਦੇ ਨੇ।
ਹੂੰ ਜੀ।
ਜਦੋਂ ਜੜ ਫੜੀ ਗਈ, ਜਿਹੜਾ ਉਹ ਨਸ਼ਾ ਜਿਹੜਾ ਉਹਦੇ ਖਾਤਮੇ ਵੱਲ ਨੂੰ ਤੁਰ ਪਿਆ, ਤੁਸੀਂ ਦੇਖਣਾ ਹਰੇਕ ਚੀਜ਼ ਦੇ ਉੱਤੇ ਜਿਹੜਾ ਉਹ ਕੰਟਰੋਲ ਹੋਣਾ ਸ਼ੁਰੂ ਹੋ ਜਾਊਗਾ।
ਹੂੰ
ਪਰ ਫਿਕਰਮੰਦੀ ਵਾਲੀਆਂ ਜਿਹੜੀਆਂ ਉਹ ਗੱਲਾਂ ਨੇ, ਓਵਰਨਾਈਟ ਨਹੀਂ ਹੋਣਾ।
ਇਹ ਗੱਲਾਂ ਨੇ।
ਮੈਂ ਇਹ ਵੀ ਸਿੱਧੀ ਜਿਹੀ ਗੱਲ ਕਹਾਂ ਕਿ ਆਪਾਂ ਕਹੀਏ ਕਿ ਹਾਂ ਜੀ ਅੱਜ ਕੀ ਵਾਰ ਹੋ ਗਿਆ ਤੇ ਕਿਸ ਦਿਨ ਤੱਕ, ਕਿਸ ਤਰੀਕ ਤੱਕ ਜਿਹੜਾ ਜੀ ਇਹ ਸਾਰਾ ਕੁਝ ਖਤਮ ਹੋ ਜਾਊਗਾ, ਇਹ ਪੋਸੀਬਲ ਨਹੀਂਗਾ।
ਜੀ ਜੀ। ਹੂੰ ਇਹ ਨਹੀਂ ਹੈ।
It takes time.
ਹੂੰ
ਪਰ ਇੱਕ ਗੱਲ ਜਿਹੜੀ ਉਹ ਪੱਕੀ ਹੈ ਕਿ ਅਸੀਂ ਇਸ ਚੀਜ਼ ਦੇ ਵਾਸਤੇ ਕਮਿਟਡ ਹੈ ਕਿ ਇੱਕ ਦਿਨ ਵੀ, ਇੱਕ ਘੰਟਾ ਵੀ, ਇੱਕ ਮਿੰਟ ਵੀ ਬੈਠਾਂਗੇ ਨਹੀਂ ਜਦੋਂ ਤੱਕ ਇਹਦੀਆਂ ਜੜ੍ਹਾਂ ਨਹੀਂ ਪੱਟ ਦਿੰਦੇ।
ਹੂੰ ਹੂੰ ਜੀ। Pannu ਸਾਹਿਬ, ਜੇਕਰ ਆਪਾਂ ਪਿੰਡ ਲੈਵਲ ਦੀ ਗੱਲ ਕਰੀਏ, ਮੈਂ ਵੀ ਇੱਕ ਪਿੰਡ ਤੋਂ ਔਰ ਸਾਡੇ ਪਿੰਡ ਦੇ ਵਿੱਚ ਪਿੰਡ ਵਾਸੀਆਂ ਨੇ ਜਿਹੜੀ ਪਹਿਲ ਕੀਤੀ ਸੀ, ਉਹਨਾਂ ਨੇ ਇੱਕ ਨਸ਼ਾ ਰੋਕੂ ਕਮੇਟੀ ਬਣਾਈ ਔਰ ਜਦੋਂ ਵੀ ਉਹਨਾਂ ਨੂੰ ਲੱਗਦਾ ਸੀ ਕੋਈ ਨਸ਼ਾ ਕਰਦਾ ਜਾਂ ਬਾਹਰੋਂ ਕੋਈ ਨਸ਼ਾ ਲੈ ਕੇ ਆਉਂਦਾ, ਤਾਂ ਉਸੇ ਸਮੇਂ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਸੀ, ਉਹਨੂੰ ਫੜਿਆ ਜਾਂਦਾ ਸੀ। ਤੁਹਾਨੂੰ ਲੱਗਦਾ ਕਿ ਅੱਜ ਪਿੰਡ ਵਾਸੀਆਂ ਨੂੰ ਵੀ ਅਵੇਅਰ ਹੋਣ ਦੀ ਲੋੜ ਹੈ? ਹਰ ਪਿੰਡ ਅਗਰ ਇਹੋ ਜਿਹੀ ਕਮੇਟੀ ਬਣਦੀ ਹੈ ਤਾਂ ਕਾਫੀ ਹੱਦ ਤੱਕ ਅਸੀਂ ਰੋਕ ਸਕਦੇ ਹਾਂ ਨਸ਼ੇ ਨੂੰ।
ਤੁਸੀਂ ਆਪ ਹੀ ਜਵਾਬ ਦਿੱਤਾ ਜੀ, ਅਸੀਂ ਇਹੀ ਜਿਹੜਾ ਜੀ ਉਹ ਕਰਨ ਜਾ ਰਹੇ ਹਾਂ।
ਜੀ
ਇਹੀ ਤਾਂ ਜਿਹੜਾ ਜਿਵੇਂ ਮੈਂ ਕਿਹਾ ਕਿ ਇਹ ਇੱਕ ਡਿਫਰੈਂਟ ਪਾਰਟ ਆ ਉਹਦਾ Yudh Nashya Virudh ਦਾ।
ਜੀ ਬਿਲਕੁਲ।
ਅਸੀਂ ਉਹਨਾਂ ਨੌਜਵਾਨਾਂ ਨੂੰ ਹੀ ਤਾਂ ਨਾਲ ਲੈਣਾ ਚਾਹੁੰਦੇ ਹਾਂ।
ਹੂੰ
ਅਸੀਂ ਜਿਹੜੀ ਇੱਕ ਨੈਗੇਟਿਵਿਟੀ ਫੈਲਾਈ ਜਾ ਰਹੀ ਹੈ ਨਾ ਕਿ ਜੀ ਤੁਸੀਂ ਜਾਣਕਾਰੀ ਦਿਓਗੇ ਤੇ ਪੁਲਿਸ ਤੁਹਾਨੂੰ ਜਿਹੜਾ ਜੀ ਉਹ ਫੜ ਲੂਗੀ ਜਾਂ ਉਹ ਜੀ ਸਮਗਲਰਾਂ ਨੂੰ ਪਹਿਲਾਂ ਜਾਣਕਾਰੀ ਦੇ ਦਿੰਦੀ ਆ ਪੁਲਿਸ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਜੀ।
ਇਹ ਸਿਰਫ ਜਿਹੜੀ ਉਹ ਨੈਗੇਟਿਵਿਟੀ ਆ।
ਹੂੰ
ਇਹੀ ਅਸੀਂ ਜਿਹੜਾ ਜੀ ਉਹ ਚਾਹੁੰਦੇ ਆ ਕਿ ਨੌਜਵਾਨ ਜਿਹੜੇ ਮਾਪੇ ਨੇ ਜਿਹੜੇ ਉਹ ਮੂਹਰੇ ਆਉਣ, ਇਹਦਾ ਉਹ ਪਾਰਟ ਬਣਨ, ਕਿਉਂਕਿ ਰਲ ਮਿਲ ਕੇ ਹੀ ਇਸ ਜੰਗ ਨੂੰ ਜਿਹੜਾ ਉਹ ਜਿੱਤਿਆ ਜਾ ਸਕਣਾ।
ਜੀ। ਹੂੰ
ਬਿਲਕੁਲ ਪਿੰਡਾਂ ਥਾਵਾਂ ਦੇ ਉੱਤੇ ਇਸੇ ਕਿਸਮ ਦੀਆਂ ਜਿਹੜੀਆਂ ਉਹ ਕਮੇਟੀਆਂ ਬਣਨਗੀਆਂ ਔਰ ਉਹ ਸਿੱਧੇ ਸੰਪਰਕ ਦੇ ਵਿੱਚ ਇਸ ਮੁਹਿੰਮ ਦੇ ਨਾਲ ਜੁੜਨਗੀਆਂ।
ਜੀ। Pannu ਸਾਹਿਬ, ਲਾਸਟ ਦੇ ਤੁਹਾਡੇ ਤੋਂ ਮੈਂ ਇਹ ਜ਼ਰੂਰ ਜਾਣੂੰਗੀ, ਜਿਹੜੇ ਮੋਟੀਵੇਟ, ਤੁਹਾਡਾ ਕੰਮ ਮੋਟੀਵੇਸ਼ਨ ਦਾ ਹੀ ਹੋਏਗਾ ਨਾ, ਜਿਹੜੇ ਮੋਟੀਵੇਟ ਹੋ ਕੇ ਨਸ਼ਾ ਛੱਡਣਾ ਚਾਹੁੰਦੇ ਨੇ ਤਾਂ ਉਹਨਾਂ ਦੇ ਲਈ ਫਿਰ ਕਿਸ ਤਰ੍ਹਾਂ ਦੀ ਕੋਈ ਫੈਸਿਲਿਟੀ ਉਹਨਾਂ ਨੂੰ ਮਿਲੇਗੀ?
ਨਹੀਂ, ਨਸ਼ਾ ਛੱਡਣਾ ਚਾਹੁੰਦੇ ਉਹਦੇ ਵਾਸਤੇ ਡੀ ਐਡਿਕਸ਼ਨ ਸੈਂਟਰ ਨੇ।
ਜੀ।
ਜੇ ਉਹਨਾਂ ਨੂੰ ਕਾਉਂਸਲਿੰਗ ਦੀ ਜ਼ਰੂਰਤ ਨਹੀਂ, ਉਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਣਾ ਚਾਹੁੰਦੇ।
ਹੂੰ
ਦੇਖੋ, ਜੇ ਮੰਨ ਲਓ ਕੋਈ, ਜਿੰਨਾ ਮੇਰਾ ਤਜਰਬਾ, ਜੇ ਕੋਈ ਬੰਦਾ ਵਿਲਿੰਗ ਹੈ ਕਿ ਮੈਂ ਛੱਡਣਾ ਚਾਹੁੰਦਾ, 50% ਤਾਂ ਉਹਨੇ ਸਮਝ ਲਓ ਛੱਡਤਾ।
ਜੀ, ਜੀ। ਮਨ ਤੋਂ ਹੀ ਜੇ ਉਹਨੇ ਬਣਾ ਲਿਆ ਕਿ ਛੱਡਣਾ ਹੀ ਆ।
ਜਿਹੜੇ ਹਾਂ ਆਪਾਂ ਕੁਝ ਥਾਵਾਂ ਤੇ ਸੋਚਦੇ ਨਾ ਕਿ ਉੱਥੋਂ ਨਸ਼ਾ ਛੁਡਾਊ ਸੈਂਟਰ ਦੇ ਵਿੱਚੋਂ ਇੰਨੇ ਬੰਦੇ ਜਿਹੜੇ ਉਹ ਛਡਾਏ, ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ।
ਜੀ ਜੀ।
It ਮੀਨਸ ਕਿ ਤੁਸੀਂ ਉਹਨਾਂ ਨੂੰ ਪਹਿਲਾਂ ਮੋਟੀਵੇਟ ਨਹੀਂ ਕੀਤਾ।
ਹੂੰ
ਤੁਸੀਂ ਉਹਨਾਂ ਨੂੰ ਪਹਿਲਾਂ ਮੋਟੀਵੇਟ ਕਰਨਾ ਹੈ ਕਿ ਇਹਨੂੰ ਤੂੰ ਛੱਡਣਾ, ਅਸੀਂ ਤੇਰੀ ਇਹਦੇ ਤੇ ਮਦਦ ਜਿਹੜੀ ਉਹ ਕਰਾਂਗੇ।
ਜੀ। ਹੂੰ
ਕੋਈ ਵੀ ਵਿਅਕਤੀ ਤੁਸੀਂ ਕੋਈ ਫੜ ਲਿਓ ਜੀ, ਇੱਕ ਤੁਸੀਂ ਸਿੰਗਲ ਬੰਦਾ ਮੈਨੂੰ ਦਿਖਾ ਦਿਓ ਜਿਹੜਾ ਇਹ ਕਹੇ ਕਿ ਨਾ ਮੈਂ ਇਹ ਛੱਡਣਾ ਨਹੀਂ ਚਾਹੁੰਦਾ, ਮੈਂ ਤਾਂ ਹੁਣ ਨਾਲ ਹੀ ਲਿਜਾਊਂਗਾ ਜੀ। ਉਹ ਫਸ ਗਿਆ ਉਹਦੇ 'ਚ, ਛੱਡਣਾ ਉਹ ਚਾਹੁੰਦਾ, ਉਹ ਮਦਦ ਮੰਗਦਾ ਉਦੋਂ ਤੁਹਾਡੀ, ਬਸ ਉੱਤੇ ਤੁਸੀਂ ਮਦਦ ਜਿਹੜੀ ਆ ਉਹ ਕਰਨੀ ਹੈ।
ਬਿਲਕੁਲ ਜੀ,
ਜੇ ਤੁਸੀਂ ਉਹਦੀ ਉਸ ਟਾਈਮ ਦੇ ਉੱਤੇ ਮਦਦ ਕਰਤੀ, ਜ਼ਿੰਦਗੀ ਭਰ ਤੁਹਾਨੂੰ ਉਹ ਯਾਦ ਰੱਖੂਗਾ ਕਿ ਇਸ ਬੰਦੇ ਨੇ ਮੈਨੂੰ ਇਸ ਨਰਕ ਚੋਂ ਕੱਢਿਆ ਸੀ।
ਬਿਲਕੁਲ ਜੀ। ਸਰ, ਹੋਰ ਕੋਈ ਤੁਸੀਂ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਇਹੀ ਜੀ, Punjab ਜਿਹੜਾ ਉਹ Punjab ਬਣਿਆ ਰਹੇ, Punjab ਮੁੜ ਕੇ ਉਹ ਜਿਹੜੇ ਛੈਲ ਛਬੀਲੇ ਗੱਭਰੂਆਂ ਵਾਲਾ ਹੋਵੇ, ਵਧੀਆ ਜੁੱਸਿਆਂ ਵਾਲਾ, ਜਿਹਦੇ ਵਿੱਚੋਂ ਅਸੀਂ ਖਿਡਾਰੀ ਪੈਦਾ ਕਰ ਸਕੀਏ ਵੱਖੋ ਵੱਖਰੀਆਂ ਖੇਡਾਂ ਦੇ।
ਜੀ।
ਗੁਰੂ ਨਾਨਕ ਸਾਹਿਬ ਦੀ ਇਹ ਧਰਤੀ ਸ਼ਾਲਾ ਜੁਗਾਂ ਜੁਗਾਂਤਰਾਂ ਤੱਕ ਜਿਹੜੀ ਉਹ ਜਿਉਂਦੀ ਰਹੇ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਸਾਡੇ ਕੋਲੇ ਇਹ ਲੋਕ ਮੌਜੂਦ ਨੇ ਜਿਹੜੇ ਸਾਡੇ ਆਪਣੇ ਸਾਨੂੰ ਰਾਹ ਦਸੇਰੇ ਨੇ।
ਜੀ। ਜੀ।
ਉਹ ਇਸ ਕਰਕੇ ਮੌਜੂਦ ਨੇ ਕਿ ਉਹਨਾਂ ਨੇ ਸਾਨੂੰ ਰਾਹ ਪਾਇਆ। ਅੱਗੋਂ ਸਾਡੀ ਜਿਹੜੀ ਰਿਸਪੌਂਸਿਬਿਲਟੀ ਬਣਦੀ ਹੈ ਅਗਲੀਆਂ ਪੀੜ੍ਹੀਆਂ ਦੇ ਵਾਸਤੇ, ਅਗਲੀਆਂ ਜਨਰੇਸ਼ਨ ਦੇ ਵਾਸਤੇ, ਅਸੀਂ ਇੱਕ ਉਹ ਜਗ੍ਹਾ ਉਹਨਾਂ ਦੇ ਵਾਸਤੇ ਛੱਡ ਕੇ ਜਾਈਏ ਜਿਹਦੇ ਵਿੱਚ ਉਹ ਸੌਖਿਆਂ ਸਾਹ ਲੈ ਸਕਣ।
ਜੀ।
ਨਹੀਂ ਤਾਂ ਅਦਰਵਾਈਜ਼ ਸਾਨੂੰ ਕਿਤੇ ਉਹ ਨਾ ਕਹਿਣ ਵੀ ਸਾਡਾ ਤਾਂ ਸਾਹ ਘੁੱਟ ਗਏ, ਆਪ ਜਿਹੜਾ ਉਹ ਜੀ ਕੇ ਚਲੇ ਗਏ ਜੀ।
ਜੀ ਬਿਲਕੁਲ
ਤਾਂ ਬਸ ਇਹੀ ਮੈਸੇਜ ਸੀ ਕਿ ਪੰਜਾਬੀ ਜਿਹੜੇ ਨੇ ਉਹ ਹੱਥ ਦੇ ਨਾਲ ਹੱਥ ਮਿਲਾ ਕੇ ਉਹ ਇੱਕ ਵਾਰੀ ਜਿਹੜਾ ਜੀ ਅੱਗੇ ਵਧਣ, ਅੱਗੇ ਤੁਰਨ ਤੇ ਆਪਾਂ ਰਲ ਮਿਲ ਕੇ Punjab ਨੂੰ ਮੁੜ ਕੇ Punjab ਬਣਾਈਏ।
ਜੀ। ਔਰ ਸਾਡੇ ਨਾਲ ਜੁੜੇ ਸੀ baltej pannu ਜੀ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਸੁਨੇਹਾ ਦਿੱਤਾ ਕਿ ਜਿਹੜਾ ਸਾਡਾ Punjab ਹੈ, ਕਿਸ ਤਰ੍ਹਾਂ ਅਸੀਂ ਉਹਨੂੰ Punjab ਦੀ ਧਰਤੀ ਨੂੰ ਬਚਾ ਕੇ ਰੱਖੀਏ, ਜਿਹੜੇ ਸਾਡੇ ਨੌਜਵਾਨ ਨੇ ਕਿਵੇਂ ਅਸੀਂ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ। ਔਰ ਇਹਨਾਂ ਦੇ ਵੱਲੋਂ ਇੱਕ ਬਹੁਤ ਹੀ ਅੱਛਾ ਕੰਮ ਕੀਤਾ ਜਾ ਰਿਹਾ। ਜਿਹੜੀ ਹੁਣ ਸਭ ਤੋਂ ਵੱਡੀ ਚੁਣੌਤੀ ਬਣ ਰਹੀ ਹੈ ਨਸ਼ਾ, ਉਸ ਨੂੰ ਖਤਮ ਕਰਨ ਲਈ ਇੱਕ ਮੁਹਿੰਮ ਜੋ ਵਿੱਢੀ ਗਈ ਆ, ਤਾਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਜਾਊਗਾ। ਤੇ ਇਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਜੋ ਸਾਡੇ ਲਈ ਬਹੁਤ ਜ਼ਿਆਦਾ ਵੈਲਿਊਏਬਲ ਨੇ ਉਹ ਸ਼ੇਅਰ ਕੀਤੀਆਂ ਨੇ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
Thank you.